ਸਾਰੇ ਪਾਸੇ ਲੈ ਕੇ ਜਾਂਦੇ।
ਬਹਿ ਕੇ ਗੱਲ ਕਰ ਲੂੰਗੇ, ਸੁਣਨੀ ਹੋ ਜੂ ਗੱਲ ਯਾਰ, ਗੱਲ ਮੁੱਕ ਗਈ। ਗੱਲ ਤਾਂ ਉਹੀ ਹੈ।
ਐ ਥੋੜੀ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਈ ਬੇਅੰਤ ਸਿੰਘ ਜੀ, ਕੀਰਤਨੀ ਜੱਥਾ। ਅੱਜ ਅਸੀਂ ਘਵੱਦੀ ਪਿੰਡ ਦੇ ਵਿੱਚ ਕੀਰਤਨ ਕਰਨ ਵਾਸਤੇ ਆਏ ਹਾਂ। ਸਾਨੂੰ ਇੱਥੇ ਪਿਆਰ ਸਹਿਤ ਪਰਿਵਾਰ ਵੱਲੋਂ ਬੁਲਾਇਆ ਗਿਆ। ਜਦੋਂ ਅਸੀਂ ਕੀਰਤਨ ਦੀ ਸਮਾਪਤੀ ਕੀਤੀ, ਉਦੋਂ ਬਾਅਦ ਦੇ ਵਿੱਚ ਇੱਥੋਂ ਦੀ ਜਿਹੜੀ ਕਮੇਟੀ ਮੈਂਬਰ ਨੇ ਔਰ ਉਹਨਾਂ ਨੇ ਸਾਡੇ ਜਿਹੜੇ ਪੈਸੇ ਮਾਇਆ ਵਾਲੇ, ਉਹ ਚੱਕ ਕੇ ਗੋਲਕ ਦੇ ਵਿੱਚ ਪਾ ਦਿੱਤੇ ਹੈ, ਉਹ ਬਣਾ ਦਿੱਤੇ ਹੈ, ਪਾਤੇ ਹੈ।
ਸਾਨੂੰ ਵੀ ਸਾਰੀ ਗੱਲ ਕਰਨੀ ਆਉਂਦੀ ਆ। ਪਹਿਲਾਂ ਉਹਨਾਂ ਗੱਲ ਕਰੋ, ਫੇਰ ਬਣਾਓ ਵੀਡੀਓ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ। ਪਹਿਲਾਂ ਗੱਲ ਕਰੋ ਨਾ, ਪਹਿਲਾਂ ਗੱਲ ਕਰੋ ਨਾ।
ਬਾਈ ਕੌਣ ਹੈ ਯਾਰ ਹਾਕਮ?
ਕੌਣ ਹੈ? ਰਾਮ ਰਾਮ। ਤਮਾਸ਼ਾ ਕਰੀ ਜਾਂਦਾ, ਮੈਂ ਕਿੱਦਾਂ ਦੇ ਮੂੰਹ ਦੇਖਦਾ ਮੈਂ। ਉਹਨੇ
ਨਾ ਕਰੋ,
ਉਹ ਜਿਹਨੇ ਸੱਦਿਆ ਤੈਨੂੰ ਉਹਨੂੰ ਲਾ।
ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ, ਹੱਥ ਨਹੀਂ ਪਾਉਣਾ।
ਹੱਥ ਕਿਵੇਂ ਨਹੀਂ ਪਾਉਣਾ ਤੇਰੇ?
ਹੱਥ ਨਹੀਂ ਪਾਉਣਾ।
ਬਾਬਾ ਜੀ, ਗੱਲ ਸੁਣੋ, ਗੱਲ ਬਹੁਤ ਵੱਧ ਜਾਣੀ ਆ, ਤੁਹਾਨੂੰ ਦੱਸਦਾ ਮੈਂ।
ਇਹਨਾਂ ਦਾ ਹੱਕ ਨਹੀਂ ਸੀਗਾ, ਇਹਨਾਂ ਦਾ ਹੱਕ ਨਹੀਂ ਸੀਗਾ।
ਬਹਿ ਕੇ ਗੱਲ ਕਰ ਲਓ, ਆਹ ਬੈਠਾ, ਬਹਿ ਕੇ ਗੱਲ।
ਚੱਲ ਮਾਰੋ, ਇਹਨਾਂ ਦਾ ਵੀਡੀਓ ਬਣਾਓ। ਧੱਕੇ ਮਾਰਦੇ ਆ। ਸੰਗਤ ਦੇ ਵਿੱਚ ਧੱਕੇ ਮਾਰੇ ਆ ਬੰਦਿਆਂ ਨੇ, ਗੁਰਦੁਆਰੇ ਚੋਂ ਧੱਕੇ ਮਾਰਦੇ ਨੇ ਬੰਦੇ। ਆਹ ਕਮੇਟੀ ਵਾਲੇ ਬਹੁਤ ਮਾੜਾ ਕਰ ਰਹੇ ਨੇ ਇਹ।
ਚੱਲ ਕੋਈ ਨਹੀਂ।
ਬਹੁਤ ਮਾੜਾ।
ਤੁਸੀਂ ਮੇਰੇ ਕੋਲ ਲਓ ਜਿਹੜਾ।
ਹਾਂ।
ਆ ਜਾਓ ਮੈਨੂੰ।
ਸੰਗਤ ਦੇ ਵਿੱਚੋਂ ਧੱਕੇ ਮਾਰ ਰਹੇ ਨੇ, ਸਾਨੂੰ ਧੱਕੇ ਮਾਰ ਰਹੇ ਨੇ। ਹਾਂ।
ਵਾਲੇ ਆਪ ਖਾਂਦੇ ਨੇ।
ਇਹ ਬਹੁਤ ਜਿਹੜਾ ਹੈ ਇਹਨਾਂ ਨੇ ਅੱਜ ਮਾੜਾ ਕੀਤਾ ਘਵੱਦੀ ਪਿੰਡ ਦੇ ਵਿੱਚ। ਇਹ ਨਹਿਰ ਵਾਲਾ ਗੁਰਦੁਆਰਾ ਸ਼ਹੀਦਾਂ ਦਾ ਸਥਾਨ ਹੈ ਔਰ ਇਹਨਾਂ ਨੇ ਸਾਡੇ ਸਿੰਘਾਂ ਨੂੰ ਵੀ ਧੱਕੇ ਮਾਰੇ, ਰੌਲਾ ਪਾਇਆ, ਮਾਇਆ ਚੱਕ ਕੇ ਗੋਲਕ ਦੇ ਵਿੱਚ ਪਾਈ। ਔਰ ਅਸੀਂ ਇਹ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਪਤਾ ਲੱਗੇ ਵੱਧ ਤੋਂ ਵੱਧ ਸੰਗਤਾਂ ਨੂੰ, ਇਹਨਾਂ ਦਾ ਪਤਾ ਲੱਗੇ ਪਿੰਡ ਵਾਲਿਆਂ ਦਾ ਵੀ ਇਹਨਾਂ ਨੇ ਜਿਹੜਾ ਧੱਕਾ ਕੀਤਾ ਸਾਡੇ ਨਾਲ। ਔਰ ਅਸੀਂ ਇਹ ਬੇਨਤੀ ਕਰਦੇ ਹਾਂ ਬਾਰ-ਬਾਰ ਸੰਗਤ ਨੂੰ, ਜਿੰਨੀ ਵੀ ਸੰਗਤ ਆ ਸਾਰੀ, ਪਤਾ ਲੱਗੇ ਲੋਕਾਂ ਨੂੰ, ਜਿੰਨੇ ਵੀ ਸੰਗਤ ਹੈ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ। ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਬਜ਼ੁਰਗਾਂ ਨੂੰ ਕਿ ਜਿਹੜੀ ਹੈ ਇਹ ਸਾਰੀ ਸੰਗਤ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਪਿੰਡ ਦੇ ਵਿੱਚ ਪਤਾ ਲੱਗੇ ਜਿਹੜਾ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਔਰ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਪਿੰਡਾਂ ਦੇ ਵਿੱਚੋਂ ਕਿਸੇ ਦੇ ਵਿੱਚ ਪੈਸੇ ਚੱਕਣ ਦਾ, ਮਤਲਬ ਕੋਈ ਨਹੀਂ ਹੈਗਾ ਕਿਸੇ ਦਾ ਵੀ ਇਹ ਪੌਣ ਚੱਕ ਕੇ ਆਪਦੀ ਗੋਲਕ ਦੇ ਵਿੱਚ ਪਾ ਦੇਣ। ਅਸੀਂ ਆਪਦੀ ਮਿਹਨਤ ਕਰਦੇ ਹਾਂ, ਸਾਨੂੰ ਬੁਲਾਇਆ ਜਾਂਦਾ, ਅਸੀਂ ਤਾਂ ਆਉਂਦੇ ਹਾਂ, ਅਸੀਂ ਬਿਨਾਂ ਬੁਲਾਏ ਤੇ ਨਹੀਂ ਜਾਂਦੇ ਕਿਸੇ ਦੇ। ਤੇ ਵੱਧ ਤੋਂ ਵੱਧ ਵੀਡੀਓ ਜਿਹੜੀ ਸ਼ੇਅਰ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੀ ਵੀਡੀਓ।